ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ ਤੁਹਾਡਾ ਸਾਰਿਆਂ ਦਾ? ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਰਹੋ ਜੀ। ਜਿਨ੍ਹਾਂ ਦੇ ਰਿਸ਼ਤੇ ਹੋ ਚੁੱਕੇ ਹਨ ਜੀ, ਉਹਨਾਂ ਨੂੰ ਬਹੁਤ-ਬਹੁਤ ਵਧਾਈਆਂ ਬੱਚਿਆਂ ਨੂੰ। ਇੱਥੇ ਮੈਂ ਜੋ ਵੀ ਰਿਸ਼ਤੇ ਬੋਲਾਂਗੀ ਜੀ, ਤੁਸੀਂ ਆਪਣੀ ਜ਼ਿੰਮੇਵਾਰੀ ਤੇ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਕਰਨਾ ਜੀ। ਸਾਡਾ ਮਕਸਦ ਸਿਰਫ ਐਡ ਪਾਉਣਾ ਹੈ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ, ਕਮੈਂਟ ਵੀ ਕਰਿਆ ਕਰੋ। ਰੱਬ ਨੇ ਤੁਹਾਨੂੰ ਬਹੁਤ ਖੁਸ਼ੀਆਂ ਦੇਣੀਆਂ ਹਨ ਜੀ। ਵਾਹਿਗੁਰੂ ਦਾ ਨਾਮ ਲਿਖਿਆ ਕਰੋ। ਜਿਨ੍ਹਾਂ ਨੇ ਆਪਣੀ ਐਡ ਦੁਬਾਰਾ ਬਾਰ-ਬਾਰ ਲਗਾਣੀ ਹੈ ਜੀ, ਸਾਡੇ WhatsApp number ਤੇ ਕੰਟੈਕਟ ਕਰੋ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਸਿੰਘ, ਜਨਮ ਤੇਈ ਗਿਆਰਾਂ ਉੱਨੀ ਸੌ ਇਕਾਨਵੇਂ ਦਾ ਹੈ ਜੀ। ਟਾਈਮ ਚਾਰ ਏ ਐਮ, ਕੱਦ ਪੰਜ ਫੁੱਟ ਤਿੰਨ ਇੰਚ ਹੈ ਜੀ। ਕਾਸਟ ਖੱਤਰੀ ਹੈ। ਇਹਨਾਂ ਦਾ ਆਪਣਾ ਕਾਰੋਬਾਰ ਹੈ ਜੀ। ਇੱਕ ਸਿਸਟਰ ਕੈਨੇਡਾ ਸੈਟਲ ਹੈ ਜੀ। ਫਾਦਰ ਸ਼ੋਪਕੀਪਰ ਨੇ, ਮਦਰ ਹਾਊਸਵਾਈਫ ਹੈ ਜੀ। ਇਹਨਾਂ ਨੂੰ ਲੜਕੀ ਚਾਹੀਦੀ ਹੈ ਜੀ, ਬੀਏ ਪਾਸ ਹੋਵੇ। ਇਹਨਾਂ ਨੇ ਸਿੰਪਲ ਮੈਰਿਜ ਕਰਨੀ ਹੈ ਜੀ, ਕੋਈ ਡਿਮਾਂਡ ਨਹੀਂ ਹੈ। ਓਨਲੀ ਜਲੰਧਰ, ਲੁਧਿਆਣਾ, ਅੰਮ੍ਰਿਤਸਰ ਵਾਲੇ ਸੰਪਰਕ ਕਰਨ। ਨੋ ਕਾਸਟ ਬਾਰ। ਮੈਰਿਜ ਬਿਊਰੋ ਵਾਲੇ ਮਾਫ ਕਰਨ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਏਰੀਆ ਫਰੀਦਕੋਟ ਹੈ, ਕੱਦ ਪੰਜ ਫੁੱਟ ਤਿੰਨ ਇੰਚ ਹੈ। ਡੇਟ ਆਫ ਬਰਥ ਹੈ ਜੀ ਛੇ ਦਸ ਉੱਨੀ ਸੌ ਛਿਆਨਵੇਂ, ਕਾਸਟ ਮਹਿਰਾ ਸਿੱਖ, ਕੰਮ ਪੰਜਾਬ ਸਰਕਾਰੀ ਨੌਕਰੀ ਗ੍ਰੇਡ ਬੀ। ਇੱਕ ਭੈਣ ਵਿਆਹੀ ਹੋਈ ਹੈ ਜੀ। ਪੜ੍ਹਾਈ ਬੀਟੈਕ ਐਨਆਈਟੀ ਜਲੰਧਰ ਤੋਂ ਕੀਤੀ ਇਹਨਾਂ ਨੇ। ਇਹਨਾਂ ਵਾਸਤੇ ਸਰਕਾਰੀ ਨੌਕਰੀ ਕਰਦੀ ਜਾਂ ਚੰਗੀ ਪੜ੍ਹੀ ਲਿਖੀ ਗ੍ਰੈਜੂਏਟ, ਸੋਹਣੀ ਤੇ ਸੁਨੱਖੀ ਲੜਕੀ ਦੀ ਲੋੜ ਹੈ। ਇਸ ਰਿਸ਼ਤੇ ਲਈ ਕੋਈ ਹੋਰ ਬੀਸੀ ਕੈਟਾਗਰੀ ਜਾਂ ਜਨਰਲ ਵੀ ਆਪਣਾ ਡਾਟਾ ਭੇਜ ਸਕਦੇ ਹਨ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਏਰੀਆ ਅੰਮ੍ਰਿਤਸਰ ਹੈ ਜੀ, ਕਾਸਟ ਜੱਟ ਸਿੱਖ, ਗੋਤ ਵਿਰਕ, ਕੱਦ ਪੰਜ ਫੁੱਟ ਨੌਂ ਇੰਚ ਹੈ, ਜਨਮ ਉੱਨੀ ਸੌ ਬਾਨਵੇਂ ਦਾ। ਇਹਨਾਂ ਨੇ ਪੜ੍ਹਾਈ ਕੀਤੀ ਹੈ ਜੀ B A, B G, P G D C A, M P H W diploma ਕੀਤਾ ਇਹਨਾਂ ਨੇ। ਕੰਮ ਪ੍ਰਾਈਵੇਟ ਬੈਂਕਰ ਜੋਬ ਨੇ ਕਰਦੇ ਨੇ ਜੀ। ਜ਼ਮੀਨ ਤਿੰਨ ਏਕੜ ਹੈ। ਪਿਤਾ ਗਵਰਨਮੈਂਟ ਜੋਬ ਰਿਟਾਇਰਡ ਨੇ, ਐਕਸਪਾਇਰ ਨੇ ਜੀ। ਮਾਤਾ ਘਰੇਲੂ ਹੈ। ਨਿਊਜ਼ੀਲੈਂਡ ਦਾ ਵੀਜ਼ਾ ਲੱਗਿਆ ਹੋਇਆ ਜੀ। ਭਰਾ ਇੱਕ ਨਿਊਜ਼ੀਲੈਂਡ ਹੈ, ਪੀਆਰ ਹੈ ਸਾਰੀ ਫੈਮਿਲੀ ਦੇ ਨਾਲ। ਇੱਕ ਭੈਣ ਮੈਰਿਡ ਹੈ ਜੀ, ਗਵਰਨਮੈਂਟ ਜੋਬ ਹੈ ਉਹਨਾਂ ਦੀ। ਇਹਨਾਂ ਨੂੰ ਲੋੜ ਹੈ ਜੀ ਪੜ੍ਹੀ ਲਿਖੀ, ਬਾਹਰ ਜਾਣ ਦੀ ਚਾਹਵਾਨ ਲੜਕੀ। ਮੈਡੀਕਲ ਲਾਈਨ ਵਾਲੇ ਨੂੰ ਪਹਿਲ ਦਿੰਦੇ ਹਨ ਜੀ। ਕੱਦ ਪੰਜ ਫੁੱਟ ਚਾਰ ਇੰਚ ਤੱਕ ਹੋਵੇ ਘੱਟੋ ਘੱਟ। ਪਹਿਲਾਂ ਤੋਂ ਬਾਹਰ ਵਾਲੇ ਵੀ ਸੰਪਰਕ ਕਰ ਸਕਦੇ ਹਨ ਜੀ। ਟੈਲੀਫੋਨ ਨੰਬਰ ਦਿੱਤੇ ਗਏ ਹਨ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। ਇਹਨਾਂ ਦੀ ਕੋਈ ਡਿਮਾਂਡ ਨਹੀਂ ਹੈ ਜੀ। ਵਿਆਹ ਦਾ ਸਾਰਾ ਖਰਚ ਲੜਕੇ ਵੱਲੋਂ ਕੀਤਾ ਜਾਏਗਾ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਮਨੀਲਾ ਜੰਮਪਲ, ਕੱਦ ਪੰਜ ਫੁੱਟ ਦਸ ਇੰਚ ਹੈ, ਉਮਰ ਸਤਾਰਾਂ ਦਸ ਦੋ ਹਜ਼ਾਰ ਚਾਰ ਹੈ। ਪੜ੍ਹਾਈ ਇਹਨਾਂ ਨੇ ਕੀਤੀ ਹੈ ਜੀ ਬਿਜ਼ਨਸ ਮਾਰਕੀਟਿੰਗ, ਤੀਜੇ ਸਾਲ ਡਿਗਰੀ ਕਰ ਰਿਹਾ ਹੈ।
ਮਨੀਲਾ ਵਿੱਚ ਆਪਣੀ ਫਾਈਨੈਂਸ ਕੰਪਨੀ ਹੈ, ਉਹਦੇ ਵਿੱਚ ਬੇਟਾ ਅਤੇ ਮੰਮੀ ਡੈਡੀ ਕੰਮ ਕਰਦੇ ਨੇ ਜੀ। ਆਪਣਾ ਕੰਮ ਹੈ ਇਹਨਾਂ ਦਾ। ਜ਼ਮੀਨ ਸੱਤ ਕਿੱਲੇ ਹੈ, ਏਰੀਆ ਮੋਗਾ ਹੈ, ਘਰ ਸ਼ਹਿਰ ਵਿੱਚ ਹੈ। ਲੜਕੀ ਦੀ ਭੈਣ, ਦਾਦਾ ਦਾਦੀ, ਭੂਆ, ਸਾਰੀ ਫੈਮਿਲੀ ਕੈਨੇਡਾ 'ਚ ਵੈਲ ਸੈਟਲਡ ਹੈ, ਸਰੀ ਬੀਸੀ ਵਿੱਚ। ਲੜਕੇ ਨੇ ਵੀ ਕੈਨੇਡਾ ਆ ਜਾਣਾ ਹੈ। ਇਹਨਾਂ ਨੂੰ ਲੜਕੀ ਕੈਨੇਡਾ ਪੀਆਰ ਚਾਹੀਦੀ ਹੈ ਜੀ। ਬੀਸੀ ਏਰੀਆ ਨੂੰ ਪਹਿਲ ਦਿੱਤੀ ਜਾਏਗੀ। ਕੁੜੀ ਦੀ ਹਾਈਟ ਪੰਜ ਫੁੱਟ ਛੇ ਇੰਚ ਤੱਕ ਹੋਵੇ, ਉਮਰ ਵੀਹ ਤੋਂ ਬਾਈ ਸਾਲ ਤੱਕ ਹੋਵੇ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਜਨਮ ਉੱਨੀ ਸੌ ਸਤਾਨਵੇਂ ਦਾ ਹੈ ਜੀ, ਕੱਦ ਪੰਜ ਫੁੱਟ ਤਿੰਨ ਇੰਚ ਹੈ। ਪੜ੍ਹਾਈ ਇਹਨਾਂ ਨੇ ਬੀਏ ਕੀਤੀ ਹੈ ਜੀ। ਕਾਸਟ ਖੱਤਰੀ ਹੈ। ਮਦਰ ਹਾਊਸਵਾਈਫ ਹੈ ਜੀ, ਫਾਦਰ ਡਰਾਈਵਰ ਨੇ। ਸਿਸਟਰ ਇੰਗਲੈਂਡ ਵਿੱਚ ਰਹਿੰਦੇ ਨੇ ਜੀ। ਕੰਟੈਕਟ ਨੰਬਰ ਦਿੱਤਾ ਗਿਆ ਹੈ ਜੀ, ਇਹਨਾਂ ਨੂੰ ਸਿਰਫ WhatsApp ਕਾਲ ਹੀ ਕਰਨਾ ਓਨਲੀ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਕੌਰ, ਜਨਮ ਉੱਨੀ ਸੌ ਸਤਾਨਵੇਂ ਦਾ, ਕੱਦ ਪੰਜ ਫੁੱਟ ਚਾਰ ਇੰਚ ਹੈ। ਪੜ੍ਹਾਈ ਇਹਨਾਂ ਨੇ ਕੀਤੀ ਹੈ ਜੀ G N M nursing, private job in Fortis Hospital, Ludhiana. Father ਦਾ ਆਪਣਾ ਬਿਜ਼ਨਸ ਹੈ, ਮਦਰ ਹਾਊਸਵਾਈਫ ਹੈ ਜੀ। ਬ੍ਰਦਰ, ਯੰਗਰ ਬ੍ਰਦਰ ਕੈਨੇਡਾ ਹੈ, ਲਿਟਲ ਬ੍ਰਦਰ ਪ੍ਰਾਈਵੇਟ ਜੋਬ ਕਰਦੇ ਨੇ ਜੀ। ਇਹਨਾਂ ਨੂੰ ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਲੜਕਾ ਚਾਹੀਦਾ ਹੈ ਜਾਂ ਜਾਂ ਗਵਰਨਮੈਂਟ ਜੋਬ ਭਾਰਤ ਵਿੱਚ ਕਰਦਾ ਹੋਵੇ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਕਾਸਟ ਜੱਟ ਸਿੱਖ ਪੰਕੂ, ਯੂਰਪ ਪੀਆਰ, ਜਨਮ ਉੱਨੀ ਸੌ ਬਾਨਵੇਂ ਦਾ, ਕੱਦ ਛੇ ਫੁੱਟ ਹੈ, ਪੜ੍ਹਾਈ ਬੀਏ ਕੀਤੀ ਇਹਨਾਂ ਨੇ। ਦੋ ਭਰਾ ਨੇ ਜੀ, ਦੋਵੇਂ ਭਰਾ ਬੈਲਜੀਅਮ 'ਚ ਆਪਣਾ ਬਿਜ਼ਨਸ ਹੈ ਇਹਨਾਂ ਦਾ। ਪਿਤਾ ਆਰਮੀ 'ਚੋਂ ਰਿਟਾਇਰ ਨੇ, ਸੂਬੇਦਾਰ ਮੇਜਰ। ਮਾਤਾ ਹਾਊਸਵਾਈਫ ਨੇ। ਜ਼ਮੀਨ ਤਿੰਨ ਕਿੱਲੇ ਹੈ ਜੀ, ਕਮਰਸ਼ੀਅਲ ਪ੍ਰਾਪਰਟੀ ਹੈ, ਰੈਂਟ ਇਨਕਮ ਨੱਬੇ ਹਜ਼ਾਰ ਰੁਪਇਆ ਪਰ ਮਹੀਨਾ। ਭੈਣ ਆਸਟ੍ਰੇਲੀਆ ਵਿੱਚ ਹੈ ਜੀ। ਇਹਨਾਂ ਨੂੰ ਪੜ੍ਹੀ ਲਿਖੀ ਸੋਹਣੀ ਲੜਕੀ ਦੀ ਲੋੜ ਹੈ। ਯੂਰਪ ਵਾਲੇ ਵੀ ਸੰਪਰਕ ਕਰਨ, ਏਰੀਆ ਲੁਧਿਆਣਾ ਹੈ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਕਾਸਟ ਜੱਟ ਸਿੱਖ, ਜਨਮ ਤੇਈ ਸੱਤ ਉੱਨੀ ਸੌ ਚੁਰਾਨਵੇਂ ਦਾ, ਗੋਤ ਭੁੱਲਰ, ਹਾਈਟ ਛੇ ਫੁੱਟ ਹੈ ਜੀ, ਪੜ੍ਹਾਈ ਬੀਏ ਕੀਤੀ ਹੈ। ਇਹਨਾਂ ਦਾ ਆਪਣਾ ਬਿਜ਼ਨਸ ਹੈ ਜੀ, ਇੱਕ ਪਲਾਟ ਹੈ। ਭਰਾ ਪੰਜਾਬ ਪੁਲਿਸ ਵਿੱਚ ਹੈ ਜੀ। ਦੋਨਾਂ ਭਰਾਵਾਂ ਕੋਲ ਬਾਰਾਂ ਏਕੜ ਜ਼ਮੀਨ ਹੈ। ਇਹਨਾਂ ਨੂੰ ਕੁੜੀ ਸਿੰਪਲ ਚਾਹੀਦੀ ਹੈ, ਘਰੇਲੂ ਘਰੇਲੂ ਚਾਹੀਦੀ ਹੈ, ਡਿਮਾਂਡ ਕੋਈ ਨਹੀਂ ਹੈ ਜੀ। Area Fazilka. N R I ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜਨਮ ਉੱਨੀ ਸੌ ਉਣਾਨਵੇਂ ਦਾ, ਕੱਦ ਪੰਜ ਫੁੱਟ ਸਾਢੇ ਸੱਤ ਇੰਚ ਹੈ, ਕਾਸਟ ਜੱਟ ਹੈ, ਇਟਲੀ ਸਿਟੀਜ਼ਨ ਹੈ ਜੀ, ਜੋਬ ਹੋਟਲ ਵਿੱਚ ਕਰਦੇ ਨੇ। ਡਿਵੋਰਸ ਹੋਇਆ ਹੋਇਆ ਜੀ ਇਹਨਾਂ ਦਾ। ਸੱਤ ਸਾਲ ਦੀ ਬੇਟੀ ਹੈ ਜੀ। ਬੱਚੇ ਦੀ ਕਸਟਡੀ ਮਾਂ ਕੋਲ ਹੈ ਜੀ ਇਟਲੀ ਵਿੱਚ। ਦੋ ਕਿੱਲੇ ਜ਼ਮੀਨ ਹੈ ਖੰਨਾ ਵਿੱਚ। ਮੋਰਿੰਡਾ ਰਹਿ ਰਹੇ ਨੇ ਜੀ। ਆਪਣਾ ਘਰ ਇਟਲੀ ਅਤੇ ਇੰਡੀਆ ਵਿੱਚ ਹੈ ਜੀ ਇਹਨਾਂ ਦਾ। ਮੋਮ ਡੈਡ ਸਿਟੀਜ਼ਨ ਇਟਲੀ। ਇਹਨਾਂ ਨੂੰ ਬਿਨਾਂ ਬੱਚੇ ਤੋਂ ਰਿਸ਼ਤਾ ਚਾਹੀਦਾ ਹੈ ਜੀ। ਇਹਨਾਂ ਨੂੰ ਕੁੜੀ ਸੋਹਣੀ ਚਾਹੀਦੀ ਹੈ ਜੀ, ਚਾਹੇ ਪਲੱਸ ਟੂ ਪਾਸ ਹੋਵੇ। ਚੁੰਨੀ ਚੜਾਵਾ ਕਰਨਾ ਹੈ ਜੀ ਇਹਨਾਂ ਨੇ।
ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜਨਮ ਤੇਤੀ ਸਾਲ ਹੈ ਜੀ, ਕੱਦ ਪੰਜ ਫੁੱਟ ਤਿੰਨ ਇੰਚ ਹੈ। ਪੜ੍ਹਾਈ ਇਹਨਾਂ ਨੇ ਬੀਏ ਕੀਤੀ ਹੈ ਜੀ, ਕੰਪਿਊਟਰ ਕੋਰਸ ਕੀਤਾ ਹੈ। ਕਾਸਟ ਗਿੱਲ ਹੈ ਜੀ, ਰਾਮਗੜੀਆ। ਮਦਰ ਹਾਊਸਵਾਈਫ ਨੇ, ਫਾਦਰ ਜੋਬ ਤੋਂ ਰਿਟਾਇਰ ਨੇ ਜੀ। ਦੋ ਛੋਟੀਆਂ ਭੈਣਾਂ ਹਨ ਜੀ, ਇੱਕ ਮੈਰਿਡ ਯੂ ਐਸ ਏ settle ਹੈ ਜੀ, ਦੂਜੀ ਕੈਨੇਡਾ ਪੀਆਰ ਹੈ ਜੀ, ਅਨਮੈਰਿਡ ਹੈ। ਏਰੀਆ ਦਿੱਲੀ ਹੈ ਜੀ, ਆਪਣਾ ਘਰ ਹੈ ਇਹਨਾਂ ਦਾ। ਮੰਗ ਇਹਨਾਂ ਨੂੰ ਹੈ ਕਿ ਮੁੰਡਾ ਆਸਟ੍ਰੇਲੀਆ, ਯੂਕੇ ਜਾਂ ਨਿਊਜ਼ੀਲੈਂਡ ਪੀਆਰ ਹੋਵੇ ਜਾਂ ਸਿਟੀਜ਼ਨ ਹੋਵੇ, ਉਮਰ ਪੈਂਤੀ ਤੋਂ ਚਾਲੀ ਸਾਲ ਤੱਕ ਹੋਵੇ। ਡਿਵੋਰਸੀ ਲੜਕਾ ਵੀ ਗੱਲ ਕਰ ਸਕਦਾ ਹੈ ਜੀ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕੀ ਹੈ ਜੀ, ਏਰੀਆ ਸੰਗਰੂਰ, ਜਨਮ ਉੱਨੀ ਸੌ ਪਚਾਨਵੇਂ ਦਾ, ਕੱਦ ਪੰਜ ਫੁੱਟ ਛੇ ਇੰਚ ਹੈ। ਪੜ੍ਹਾਈ ਇਹਨਾਂ ਨੇ ਡਬਲ ਐਮਏ ਕੀਤੀ ਹੈ ਜੀ। ਇਹਨਾਂ ਨੂੰ ਵੀਹ ਤੀਹ ਏਕੜ ਵਾਲੀ ਲੜਕੀ ਦੀ ਲੋੜ ਹੈ ਜੀ। ਸਿਰਫ ਮਲਵਈ ਜੱਟ ਸੰਪਰਕ ਕਰਨ, ਮਲਵਈ ਜੱਟ ਸਿੱਖ ਸੰਪਰਕ ਕਰਨ ਅਤੇ ਮਾਤਾ ਪਿਤਾ ਹੀ ਸੰਪਰਕ ਕਰਨ, ਵਿਚੋਲੇ ਸੰਪਰਕ ਨਾ ਕਰਨ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਸਿੰਘ, ਡੇਟ ਆਫ ਬਰਥ ਹੈ ਜੀ ਸੋਲਾਂ ਦਸ ਉੱਨੀ ਸੌ ਚੁਰਾਨਵੇਂ, ਕਾਸਟ ਖੱਤਰੀ ਹੈ ਜੀ, ਸੋਢੀ। ਪੜ੍ਹਾਈ ਇਹਨਾਂ ਨੇ ਬੀਟੈਕ ਕੀਤੀ ਹੈ ਜੀ, IT ਕੀਤੀ ਹੈ। ਕੰਮ ਕਰਦੇ ਨੇ ਜੀ founder of Ornamatics I T company Mohali ਵਿੱਚ। ਫਾਦਰ ਬਿਜ਼ਨਸਮੈਨ ਨੇ, ਫਾਰਮਰ, ਲੈਂਡ ਇਹਨਾਂ ਕੋਲ ਪੈਂਤੀ ਏਕੜ ਹੈ। ਮਦਰ ਹਾਊਸਵਾਈਫ ਹੈ ਜੀ। ਹਾਈਟ ਪੰਜ ਫੁੱਟ ਸੱਤ ਇੰਚ ਹੈ। ਸਿਸਟਰ ਤਿੰਨ ਨੇ, ਐਲਡਰ ਸਿਸਟਰ ਮੈਰਿਡ ਹੈ ਜੀ, ਬ੍ਰਦਰ ਇੱਕ ਐਲਡਰ ਬ੍ਰਦਰ ਮੈਰਿਡ ਹੈ ਜੀ। ਏਰੀਆ ਇਹਨਾਂ ਦਾ ਖਰੜ ਹੈ। ਸਿਰਫ ਗੁਰੂ ਗ੍ਰੰਥ ਸਾਹਿਬ ਜੀ ਨੂੰ ਬਲੀਵ ਕਰਦੇ ਨੇ ਜੀ। ਸੰਪਰਕ Sikh family, Arora family and general caste only. Beautiful, well educated ਲੜਕੀ ਚਾਹੀਦੀ ਜੀ ਇਹਨਾਂ ਨੂੰ, working in I T sector, government job. ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਸਿੰਘ, ਵਿਲੇਜ ਨਿਆਮੀਆ, ਡਿਸਟ੍ਰਿਕਟ ਮੋਹਾਲੀ। ਬੇਟਾ ਮੈਟ੍ਰਿਕ ਪਾਸ ਹੈ ਜੀ, ਕਾਸਟ ਰਾਮਦਾਸੀ ਸਿੱਖ ਹੈ, ਬਰਥ ਉੱਨੀ ਸੌ ਸਤਾਨਵੇਂ ਦਾ। ਜੋਬ ਕਰਦੇ ਨੇ ਜੀ ਸਵਰਾਜ ਫੈਕਟਰੀ ਵਿੱਚ ਸੱਤ ਸਾਲ ਤੋਂ। ਇਹਨਾਂ ਦੀ ਕੋਈ ਡਿਮਾਂਡ ਨਹੀਂ ਹੈ ਜੀ। ਲੜਕੀ ਇਹਨਾਂ ਨੂੰ ਘਰ ਸੰਭਾਲਣ ਵਾਲੀ ਚਾਹੀਦੀ ਹੈ ਜੀ, ਚਾਹੇ ਗਰੀਬ ਘਰ ਦੀ ਹੋਵੇ। ਨੰਬਰ ਦਿੱਤੇ ਗਏ ਹਨ ਜੀ, ਆਪ ਵਧੇਰੇ ਗੱਲਬਾਤ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਸਿੰਘ, ਏਰੀਆ ਤਰਨਤਾਰਨ ਸਾਹਿਬ ਹੈ ਜੀ। ਡੇਟ ਆਫ ਬਰਥ ਉੱਨੀ ਸੌ ਅਠਾਨਵੇਂ ਹੈ। ਪੜ੍ਹਾਈ ਇਹਨਾਂ ਨੇ ਮਾਸਟਰ ਇਨ ਅਕਾਊਂਟਿੰਗ ਵਿੱਚ ਕੀਤੀ ਹੈ ਜੀ। ਇੱਕ ਸਿਸਟਰ ਹੈ, ਮੈਰਿਡ ਹੈ। ਕਾਸਟ ਜੱਟ ਹੈ ਜੀ, ਭੁੱਲਰ। ਹਾਈਟ ਛੇ ਫੀਟ ਹੈ ਜੀ। Currently living in Australia. ਬੇਟੇ ਦੀ ਪੀਆਰ ਫਾਈਲ ਲੱਗੀ ਹੋਈ ਹੈ ਜੀ, ਜਲਦੀ ਹੀ ਮਿਲ ਜਾਏਗੀ। ਇਹਨਾਂ ਨੂੰ ਲੜਕੀ ਚਾਹੀਦੀ ਹੈ ਜੀ beautiful, tall, educated girl from Jatt Sikh family with similar family background. ਕੁੜੀ ਦੀ ਉਮਰ ਵੀਹ ਤੋਂ ਪੱਚੀ ਸਾਲ ਤੱਕ ਹੋਵੇ ਜੀ, ਹਾਈਟ ਪੰਜ ਫੁੱਟ ਛੇ ਇੰਚ ਤੋਂ ਘੱਟ ਨਾ ਹੋਵੇ, ਵਧੀਆ ਪਰਿਵਾਰ ਹੋਵੇ ਜੀ।
ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਰਾਮਦਾਸੀਆ ਫੈਮਿਲੀ ਹੈ ਜੀ, ਕਬੀਰ ਪੰਥੀ। ਨੇਮ ਕੌਰ, ਜਨਮ ਹੈ ਜੀ ਪੰਦਰਾਂ ਬਾਰਾਂ ਉੱਨੀ ਸੌ ਚੁਰਾਨਵੇਂ ਦਾ, ਕੱਦ ਪੰਜ ਫੁੱਟ ਪੰਜ ਇੰਚ ਹੈ, ਕਾਸਟ ਰਾਮਦਾਸੀਆ ਸਿੱਖ, ਗੋਤਰ ਹੈ ਜੀ ਮਹਿਮੇ। ਇਹਨਾਂ ਦੀ ਇੱਕ ਅੱਠ ਸਾਲ ਦੀ ਬੇਟੀ ਹੈ ਜੀ, ਲਿਵਿੰਗ ਵਿਦ ਮਦਰ। ਪੜ੍ਹਾਈ ਇਹਨਾਂ ਨੇ ਕੀਤੀ ਹੈ ਜੀ Diploma Electrical Engineering and B C A। Father ਨੇ ਰੇਲਵੇ EMPLOYE, mother housewife ਹੈ। ਇੱਕ ਬ੍ਰਦਰ ਹੈ ਜੀ, ਭਾਬੀ ਕੈਨੇਡਾ ਨੇ। ਯਮੁਨਾ ਨਗਰ ਇਹਨਾਂ ਦਾ ਏਰੀਆ ਹੈ ਜੀ, ਹਰਿਆਣਾ, ਜਗਾਧਰੀ ਵਰਕਸ਼ਾਪ ਹੈ। Contact only Sikh Vaishno businessman and Haryana side, Karnal, Kurukshetra, Patiala, Chandigarh, Ambala city and Punjab. ਇਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹਨ ਜੀ ਓਨਲੀ, ਨੋ ਕਾਸਟ ਬਾਰ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਕੌਰ, ਏਰੀਆ ਬਠਿੰਡਾ ਹੈ ਜੀ। ਡੇਟ ਆਫ ਬਰਥ ਹੈ ਜੀ ਉੱਨੀ ਸੌ ਨੜਿਨਵੇਂ। ਪੜ੍ਹਾਈ ਇਹਨਾਂ ਨੇ ਟਵੈਲਥ ਕੀਤੀ ਹੈ ਜੀ ਨੋਨ ਮੈਡੀਕਲ ਵਿੱਚ, Computer system technician and networking ਦਾ ਦੋ ਸਾਲ ਦਾ ਡਿਪਲੋਮਾ ਕੀਤਾ ਹੈ ਕੈਨੇਡਾ ਦੇ ਵਿੱਚ। ਕੈਨੇਡਾ ਸਿਟੀਜ਼ਨ ਨੇ ਜੀ। ਫੈਮਿਲੀ ਵਿੱਚ ਮਾਤਾ ਘਰੇਲੂ ਹੈ ਜੀ, ਪਿਤਾ ਖੇਤੀਬਾੜੀ ਦਾ ਕੰਮ ਕਰਦੇ ਹਨ ਜੀ। ਬੇਟਾ ਕੁਆਰੇ ਹੈ, ਬੇਟੀ ਕੈਨੇਡਾ ਹੈ ਜੀ, ਅਨਮੈਰਿਡ ਹੈ। ਗੋਤ ਸਿੱਧੂ, ਕਾਸਟ ਜੱਟ ਸਿੱਖ, ਕੱਦ ਪੰਜ ਫੁੱਟ ਪੰਜ ਇੰਚ ਹੈ, ਸਟੋਰ ਤੇ ਮੈਨੇਜਰ ਨੇ। ਇਹਨਾਂ ਦੀ ਡਿਮਾਂਡ ਹੈ ਕਿ ਲੜਕਾ ਵਰਕ ਪਰਮਿਟ ਹੋਵੇ, ਜ਼ਮੀਨ ਵੀਹ ਤੋਂ ਤੀਹ ਕਿੱਲੇ ਹੋਵੇ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜਨਮ ਇਹਨਾਂ ਦੇ ਜੀ ਇਕੱਤੀ ਸਾਲ ਦੇ ਨੇ, ਗੌਰਮੈਂਟ ਜੋਬ ਹੈ ਜੀ ਇਹਨਾਂ ਦੀ, ਕੱਦ ਛੇ ਫੁੱਟ ਹੈ। ਫੈਮਿਲੀ ਵਿੱਚ ਮੋਮ ਨੇ, ਡੈਡ ਨੇ, ਸਿਸਟਰ ਮੈਰਿਡ ਹੈ ਜੀ। ਏਰੀਆ ਬਠਿੰਡਾ ਹੈ ਇਹਨਾਂ ਦਾ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਕਾਸਟ ਰਾਮਗੜ੍ਹੀਆ ਸਿੱਖ ਹੈ ਜੀ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕੀ ਹੈ ਜੀ, ਨਿਊਜ਼ੀਲੈਂਡ ਪੀਆਰ, ਜਨਮ ਉੱਨੀ ਸੌ ਬਾਨਵੇਂ ਦਾ ਹੈ ਜੀ, ਕੱਦ ਪੰਜ ਫੁੱਟ ਤਿੰਨ ਇੰਚ ਹੈ, ਲੜਕੀ ਅਨਮੈਰਿਡ ਹੈ। ਸਟੱਡੀ ਇਹਨਾਂ ਨੇ ਪਲੱਸ ਟੂ ਕੀਤੀ ਹੈ ਜੀ ਨਾਨ ਮੈਡੀਕਲ ਵਿੱਚ, ਲਾਅ ਦੀ ਡਿਗਰੀ ਨਿਊਜ਼ੀਲੈਂਡ ਤੋਂ ਕੀਤੀ ਹੋਈ ਹੈ ਜੀ। ਤਿੰਨ ਭਰਾ ਨੇ ਜੀ। ਏਰੀਆ ਇਹਨਾਂ ਦਾ ਦੁਆਬਾ ਹੈ। ਮੰਗ ਸਿਰਫ ਇਹਨਾਂ ਨੂੰ ਇਹ ਹੈ ਕਿ ਖਾਨਦਾਨੀ ਅਤੇ ਵੈਸ਼ਨੋ ਪਰਿਵਾਰ ਹੋਵੇ, ਲੜਕੇ ਦੀ ਉਮਰ ਸਤਾਈ ਤੋਂ ਬੱਤੀ ਸਾਲ ਤੱਕ ਹੋਵੇ, ਲੜਕਾ ਸੋਹਣਾ ਅਤੇ ਸਮਾਰਟ ਹੋਵੇ। ਸਿਰਫ ਜੱਟ ਸਿੱਖ ਹੀ ਸੰਪਰਕ ਕਰਨ, ਮੈਰਿਜ ਬਿਊਰੋ ਵਾਲੇ ਤੇ ਤਲਾਕਸ਼ੁਦਾ ਫੋਨ ਨਾ ਕਰਨ ਜੀ। ਨਿਊਜ਼ੀਲੈਂਡ ਨੂੰ ਪਹਿਲ ਹੈ ਜੀ। ਕੈਨੇਡਾ, ਆਸਟ੍ਰੇਲੀਆ, ਯੂ ਐਸ ਏ ਵੀ ਵਿਚਾਰ ਅਧੀਨ ਨੇ ਜੀ। ਮੁੰਡਾ ਐਜੂਕੇਟਿਡ ਹੋਵੇ। ਟੈਲੀਫੋਨ ਨੰਬਰ ਦਿੱਤਾ ਗਿਆ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜ਼ਿਲ੍ਹਾ ਮੋਗਾ, ਕਾਸਟ ਮਜ਼੍ਹਬੀ ਸਿੱਖ, ਕੱਦ ਪੰਜ ਫੁੱਟ ਪੰਜ ਇੰਚ ਹੈ, ਜਨਮ ਇਹਨਾਂ ਦਾ ਪੰਦਰਾਂ ਦਸ ਉੱਨੀ ਸੌ ਇਕਾਨਵੇਂ ਦਾ ਹੈ। ਦੋ ਭਰਾ ਨੇ। ਸਟੱਡੀ ਇਹਨਾਂ ਨੇ ਕੀਤੀ ਹੈ ਜੀ B B Ed, M A and T T P S T E T qualified. Teaching experience ਸੱਤ ਸਾਲ ਦਾ ਜੀ ਇਹਨਾਂ ਨੂੰ। ਕੁੜੀ ਮਾਸਟਰ ਕਾਡਰ ਕੈਡਰ ਐਗਜ਼ਾਮ ਦੀ ਤਿਆਰੀ ਕਰ ਰਹੀ ਹੈ। ਇਹਨਾਂ ਨੂੰ ਮੰਗ ਹੈ ਕਿ ਮੁੰਡਾ ਪ੍ਰਾਈਵੇਟ ਜੋਬ ਕਰਦਾ ਹੋਵੇ ਜਾਂ ਕਿਸੇ ਹੋਰ ਕੰਟਰੀ ਵਿੱਚ ਹੋਵੇ।
ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਕੌਰ, ਕੈਨੇਡਾ ਸਿਟੀਜ਼ਨ ਹੈ ਜੀ, ਕੁਆਰੀ ਹੈ, ਏਰੀਆ ਲੁਧਿਆਣਾ। ਜਨਮ ਪੰਦਰਾਂ ਗਿਆਰਾਂ ਬਾਨਵੇਂ ਦਾ ਹੈ ਜੀ। ਪੜ੍ਹਾਈ ਇਹਨਾਂ ਨੇ ਐਮਐਸਸੀ ਇਨ ਫਿਜ਼ਿਕਸ ਵਿੱਚ ਕੀਤੀ ਹੈ ਜੀ, ਸਪੈਸ਼ਲਾਈਜੇਸ਼ਨ ਇਨ ਇਲੈਕਟ੍ਰੋਨਿਕਸ। ਇੱਕ ਭਰਾ ਹੈ ਜੀ, ਕੈਨੇਡਾ ਸਿਟੀਜ਼ਨ ਹੈ, ਕੁਆਰਾ ਹੈ, ਰਵਿਦਾਸੀਆ ਸਿੱਖ ਕਾਸਟ ਹੈ ਇਹਨਾਂ ਦੀ। ਕੱਦ ਪੰਜ ਫੁੱਟ ਪੰਜ ਇੰਚ ਹੈ। ਬੈਂਕ ਵਿੱਚ ਨੌਕਰੀ ਹੈ ਜੀ ਇਹਨਾਂ ਦੀ ਕੈਨੇਡਾ ਵਿੱਚ, ਕੰਮ ਘਰ ਤੋਂ ਆਨਲਾਈਨ ਕਰਦੇ ਨੇ। ਪੰਜਾਹ ਹਜ਼ਾਰ ਡਾਲਰ ਤੋਂ ਸੱਠ ਹਜ਼ਾਰ ਡਾਲਰ ਸਾਲਾਨਾ ਹੈ ਜੀ ਇਹਨਾਂ ਦੀ। ਲੜਕਾ ਕੈਨੇਡਾ ਦਾ ਇਹਨਾਂ ਨੂੰ ਸਿਟੀਜ਼ਨ ਜਾਂ ਪੀਆਰ ਚਾਹੀਦਾ ਹੈ ਜੀ, ਚਾਹੇ ਵਰਕ ਪਰਮਿਟ ਤੇ ਵੀ ਹੋਵੇ। ਮਾਲਵੇ ਵਿੱਚੋਂ ਵਿਦੇਸ਼ ਜਾਣ ਦਾ ਚਾਹਵਾਨ ਚੰਗਾ ਪੜ੍ਹਿਆ ਲੜਕਾ ਵੀ ਸੰਪਰਕ ਕਰ ਸਕਦਾ ਹੈ ਜੀ। ਸਿਰਫ ਰਵਿਦਾਸੀਏ ਸਿੱਖ ਹੀ ਸੰਪਰਕ ਕਰਨ ਜੀ, ਮੈਰਿਜ ਬਿਊਰੋ ਵਾਲੇ ਫੋਨ ਨਾ ਕਰਨ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਰਾਮਦਾਸੀਆ ਫੈਮਿਲੀ ਹੈ ਜੀ, ਕਬੀਰ ਪੰਥੀ। ਨੇਮ ਕੌਰ, ਜਨਮ ਹੈ ਜੀ ਪੰਦਰਾਂ ਬਾਰਾਂ ਉੱਨੀ ਸੌ ਚੁਰਾਨਵੇਂ ਦਾ। ਕੱਦ ਪੰਜ ਫੁੱਟ ਪੰਜ ਇੰਚ ਹੈ, ਕਾਸਟ ਰਾਮਦਾਸੀਆ ਸਿੱਖ, ਗੋਤਰ ਹੈ ਜੀ ਮਹਿਮੇ। ਇਹਨਾਂ ਦੀ ਇੱਕ ਅੱਠ ਸਾਲ ਦੀ ਬੇਟੀ ਹੈ ਜੀ, ਲਿਵਿੰਗ ਵਿਦ ਮਦਰ। ਪੜ੍ਹਾਈ ਇਹਨਾਂ ਨੇ ਕੀਤੀ ਹੈ ਜੀ Diploma Electrical Engineering and B C A। Father ਨੇ ਰੇਲਵੇ EMPLOYE, mother housewife ਹੈ। ਇੱਕ ਬ੍ਰਦਰ ਹੈ ਜੀ, ਭਾਬੀ ਕੈਨੇਡਾ ਨੇ। ਯਮੁਨਾ ਨਗਰ ਇਹਨਾਂ ਦਾ ਏਰੀਆ ਹੈ ਜੀ, ਹਰਿਆਣਾ, ਜਗਾਧਰੀ ਵਰਕਸ਼ਾਪ ਹੈ। Contact only Sikh Vaishno businessman and Haryana side, Karnal, Kurukshetra, Patiala, Chandigarh, Ambala city and Punjab. ਇਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹਨ ਜੀ ਓਨਲੀ, ਨੋ ਕਾਸਟ ਬਾਰ।